ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਇੱਕ ਝੋਟੀ ਤਾਜੀ ਸੂਈ ਵੀ ਤੇ ਚਾਰ ਦਿਖਾਵਾਂਗੇ ਵਹਿੜਾਂ, ਡਿਟੇਲ ਵੀਰ ਤੋਂ ਪੁੱਛਦੇ ਹਾਂ। ਆਓ ਅੱਗੇ ਕਰੀਏ ਗੱਲ। ਬਾਈ ਜੀ ਨਾਮ ਐਡਰੈਸ ਦੱਸੋ ਵੀਰ ਆਪਣਾ।
ਸਤਿ ਸ਼੍ਰੀ ਅਕਾਲ ਜੀ। ਨਾਮ ਜੱਗੀ ਆ ਜੀ, ਪਿੰਡ ਕੋਠੇ ਗੁਰੂ ਰਾਮਦਾਸ ਨਗਰ, ਸੇਖਾ ਰੋਡ, ਬਰਨਾਲਾ। ਬਰਨਾਲਾ ਸ਼ਹਿਰ ਆਪਣਾ ਖਾਸ ਬਾਈ ਜੀ।
ਠੀਕ ਹੈ, ਸ਼ਹਿਰ ਦੇ ਵਿੱਚ ਬਾਹਰੇ ਬਾਹਰ ਆ ਕੇ ਕੋਠੇ ਜੇ ਨਾ।
ਹਾਂਜੀ ਹਾਂ, ਜਿਹੜਾ ਧੂਰੀ ਨੂੰ ਰੋਡ ਜਾਂਦਾ ਜੀ, ਉਸ ਰੋਡ ਦੇ ਉੱਤੇ ਆਪਣਾ ਫਾਰਮ ਆ।
ਮੋਬਾਈਲ ਨੰਬਰ ਜੀ ਆਪਣਾ।
ਅਠਾਨਵੇਂ ਇੱਕ ਸੌ ਤਰਵੰਜਾ ਉਨਾਹਠ ਇੱਕ ਸੌ ਸੱਤ ਜੀ।
ਅੱਜ ਆਪਾਂ ਦਿਖਾਵਾਂਗੇ ਲਗਭਗ ਪੰਜ ਛੇ ਨਗ ਹਨਾ।
ਛੇ ਨਗ ਆ ਬਾਈ ਜੀ ਆਪਣੇ ਕੋਲੇ, ਪੰਜ ਗਾਵਾਂ ਨੇ, ਇੱਕ ਝੋਟੀ ਆ ਭਲੂਣ ਤਾਜੀ ਸੂਈ ਹੋਈ, ਦੋ ਦੰਦਾਂ ਮੂੰਹੋਂ।
ਠੀਕ ਹੈ, ਠੀਕ ਹੈ, ਦੋ ਦੰਦ ਸੂਈ ਸਵਾਈ ਤੇ ਕੈ ਕੁ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਬਾਈ ਜੀ ਦਸਵਾਂ ਦਿਨ ਅੱਜ।
ਠੀਕ ਹੈ, ਦਸ ਬਾਰਾਂ ਦਿਨ ਹੋ ਗਏ ਸੂਈ ਨੂੰ ਹਨਾ।
ਹਾਂਜੀ, ਦਸ ਦਿਨ ਬਾਬੂ। ਕੋਈ ਚੀਜ਼ ਬਾਈ ਜਿੰਨੀ ਹੋਊਗੀ ਵੀਡੀਓ 'ਚ ਕੋਈ ਝੂਠ ਜ਼ਬਾਨ ਨਹੀਂ ਬੋਲਦੇ, ਹਰ ਇੱਕ ਗੱਲ ਜਿੰਨੀ ਹੋਊਗੀ ਸਾਫ ਸੁਥਰੀ ਹੋਊ।
ਠੀਕ ਹੈ, ਬੱਚਾ ਕੱਟਾ ਜਾਂ ਕੱਟੀ ਆ?
ਕੱਟੀ ਵੀਰੇ ਕੱਟੀ।
ਠੀਕ ਹੈ, ਦੁੱਧ ਕਿੰਨਾ ਕੁ ਹਾਜ਼ਰ ਆ?
ਦੁੱਧ ਵੀਰੇ ਜਿਹਦਾ ਬੱਚੇ ਨੂੰ ਮਤਲਬ ਨਹੀਂ ਛੱਡਣਾ ਤਾਂ ਨੌ ਕਿਲੋ ਆ, ਬੱਚੇ ਨੂੰ ਛੱਡ ਕੇ ਅੱਠ ਕਿਲੋ ਚਾਰ ਕਿਲੋ ਟਾਈਮ ਦਾ ਜਮਾ ਤਿਆਰ ਆ।
ਠੀਕ ਹੈ,
ਆਪਣੇ ਕੋਲ ਰਾਤ ਹੀ ਆਈ, ਆਪਾਂ ਕੋਈ ਚੌਦਾਂ ਜਾਂ ਪੰਦਰਾਂ ਨਹੀਂ ਕਹਿੰਦੇ, ਦਸ ਕਿਲੋ ਦੁੱਧ ਦੇ ਦੂਗੀ ਖੁੱਲਾ ਆਰਾਮਦਾਰੀ ਦਾ।
ਠੀਕ ਹੈ। ਹੁਣ ਬੱਚਾ ਲੱਗਿਆ ਪਸਮਾ ਦੇ ਵਿੱਚ ਆ ਹਨਾ।
ਹਾਂ, ਬੱਚਾ ਲਾ ਕੇ ਬਈ ਹੁਣ ਪਸ਼ਮਾ ਫੇਰ ਹੀ ਥਣ ਲਵੇ ਦਾ ਪਤਾ ਲੱਗਦਾ ਹਨਾ
ਜਾਇਜ਼ ਗੱਲ ਆ, ਨਹੀਂ ਅਗਲਾ ਕਹਿੰਦਾ ਥੱਲੇ ਕੁਛ ਹੈ ਨਹੀਂ ਇਹਦੇ।
ਬਾਈ ਯਾਰ। ਜੇ ਹੁਣ ਥੱਲੇ ਪਸ਼ਮਾਈ ਨਹੀਂ ਹੋਊਗਾ, ਅਗਲਾ ਕਹਿੰਦਾ ਥਣ ਨਹੀਂ ਬਾਈ ਇਹਦੇ ਕਿਵੇਂ ਸੀ, ਮਤਲਬ ਬਾਹਲਾ ਕੁਛ ਪੁੱਛਦਾ ਫਿਰ ਅਗਲਾ।
ਜਾਇਜ਼ ਗੱਲ ਆ। ਕਿੰਨਾ ਕੁ ਦੁੱਧ ਇਸ ਵਕਤ ਹੋਊਗਾ?
ਦੁੱਧ ਬਾਈ ਅੱਠ ਕਿਲੋ ਜਮਾ ਤਿਆਰ ਆ
ਕਹਿਣ ਦਾ ਭਾਵ ਦਸ ਕਿਲੋ ਮੰਨ ਕੇ ਲੈ ਲੇ ਬੰਦਾ।
ਬਾਈ, ਦਸ ਕਿਲੋ ਮੰਨ ਕੇ ਲਵੇ ਆਪਾਂ, ਅਗਲੇ ਦੀ ਕੇਅਰ ਆ ਵੀਰੇ। ਦੁੱਧ ਐ ਨਹੀਂ ਪਤਾ ਬਾਰਾਂ ਤੇਰਾਂ ਤੇ ਵਗ ਜੇ, ਪਰ ਆਪਾਂ ਦਸ ਕਿਲੋ ਦੀ ਗਾਰੰਟੀ ਤੇ ਭੇਜਦਾ।
ਠੀਕ ਹੈ, ਰੇਟ ਇਹਦਾ ਕੀ ਆ?
ਇੱਕ ਹੱਥ ਬੰਨ ਕੇ ਸਾਰੇ ਵੀਰ ਭੈਣਾਂ ਨੂੰ, ਭਰਾਵਾਂ ਨੂੰ, ਜੋ ਵੀ ਤੁਹਾਡੇ ਚੈਨਲ ਨੂੰ ਪਿਆਰ ਕਰਦੇ ਆ ਹਨਾ, ਬੇਨਤੀ ਹੋਈ ਆ, ਜਿਹੜੇ ਆਪਣੇ ਰੇਟ ਹੋਣਗੇ ਉਹ ਚਾਹੇ ਆਪਾਂ ਤੋਂ ਪੰਜਾਹ ਕਿਲੋਮੀਟਰ ਦੀ ਅਗਲਾ ਪਹੁੰਚ ਕਰਾ ਲੇ, ਚਾਹੇ ਦੋ ਹਜ਼ਾਰ ਰੁਪਇਆ ਛੋੜ ਕਰਾ।
ਗੱਲ ਉੱਥੇ ਹੀ ਹੋਊਗੀ, ਬਸ ਉਹ ਨਹੀਂ ਕਰਨਾ ਆਪਾਂ।
ਹਾਂ ਵੀਰ ਬਣ ਕੇ ਪੰਜ ਚਾਰ ਹਜ਼ਾਰ ਘੱਟ ਵਾਲਾ ਨਾ ਖੇਚਲਾ ਕਰਿਓ ਭਾਈ ਬਣ ਕੇ ਵੀ, ਨਾ ਤਾਂ ਮੈਨੂੰ ਪਰੇਸ਼ਾਨ ਹੋਵਾਂ ਮੈਂ, ਨਾਲੇ ਅਗਲਾ ਨਾ ਹੋਵੇ ਹਨਾ।
ਕੀ ਰੇਟ ਰੱਖਿਆ ਇਹਦਾ ਆਪਾਂ?
ਇਹਦਾ ਬਾਨਵੇਂ ਹਜ਼ਾਰ ਰੁਪਇਆ ਵੀਰੇ।
ਸਿਰਫ ਨਾ ਬਾਨਵੇਂ ਹਜ਼ਾਰ ਦੀ ਕਿਤੇ ਮਿਲੇ, ਇਹ ਵੀ ਗੱਲ ਆ ਚੈਲੰਜਾਂ ਨਾਲ
ਹਾਂ ਬਸ ਆਪਾਂ ਵੀਰੇ ਕਿਤੋਂ ਵੀ ਪਲੂਣ ਕੱਟੀ ਬਾਨਵੇਂ ਹਜ਼ਾਰ ਦੀ ਮਿਲਦੀ ਨਹੀਂ ਇਹਦੇ ਨਾਲ ਦੀ।
ਨਹੀਂ ਮਿਲਦੀ ਜਮਾ। ਮੈਨੂੰ ਤਾਂ ਐਸੇ ਇੱਕ ਪੰਜ ਮੰਗੇਗਾ, ਚੋਣ ਚ ਪਾ ਕਿਵੇਂ?
ਨਹੀਂ ਆਪਾਂ ਬਾਈ ਵੇਚਣੀਆਂ ਨੇ, ਆਪਾਂ ਰੱਖਣੀਆਂ ਥੋੜੀ ਨੇ।
ਠੀਕ ਹੈ, ਚੱਲ ਆਪਣਾ ਦਿਹਾੜੀ ਬਣਨੀ ਚਾਹੀਦੀ ਆਪਾਂ ਤਾਂ।
ਕੋਈ ਸ਼ਰਲਾ ਭੂਰ ਹੋਵੇ, ਥਣ ਘੱਟ ਵੱਧ ਹੋਵੇ, ਫੁੱਲ ਗਰੰਟੀ ਆ ਆਪਣੀ
ਠੀਕ ਹੈ, ਦੇਖੋ ਕਿਆ ਬਾਤ ਆ ਹਨਾ।
ਬਾਈ ਯਾਰ। ਸ਼ਰਲਾ ਭੂਰ ਥਣ ਘੱਟ ਵੱਧ ਦੀ ਆਪਣੀ ਪੂਰੀ ਫੁੱਲ ਗਰੰਟੀ ਆ।
ਠੀਕ ਹੈ, ਮਗਰ ਥਾਂ ਧਾਰਾ ਮਾਰਦੀ ਮੈਂ ਚੋਣ ਚ ਬਾ ਇੱਕ ਨੰਬਰ ਆ ਜਮਾ ਹਨਾ। ਨਜ਼ਾਰੇਦਾਰ ਵਾਲੀ ਵਹਿੜ ਆ, ਸੌਰੀ ਝੋਟੀ ਆ ਹਨਾ ਜਮਾ। ਪਲੂਣ ਸੂਈ ਸਵਾਈ ਤੇ ਅੱਠ ਨੌ ਕਿਲੋ ਦੁੱਧ ਜਮਾ ਚੋਣ ਦਾ ਇਹ ਥੱਲੇ ਹੈਗਾ ਹਾਜ਼ਰ।
ਤੋਰ ਦੇ ਪੁੱਤ।
ਠੀਕ ਹੈ, ਗੜ ਵਗੈਰਾ ਦੇਖੋ ਝੋਟੀ ਦਾ ਸੋਹਣਾ ਸਾਫ ਸੁਥਰਾ ਵਧੀਆ ਵਜਨ ਵਜੂਦ ਵਾਲੀ ਬਾਨਵੇਂ ਹਜ਼ਾਰ ਰੁਪਏ ਨੂੰ ਜਿਹੜੀ ਮਰਜ਼ੀ ਮੰਡੀ ਘੁੰਮ ਲਿਓ, ਕਿਤੇ ਨਹੀਂ ਮਿਲਣੀ। ਤੇ ਦੁੱਧ ਅੱਠ ਕਿਲੋ ਆ, ਚਾਹੇ ਤੁਸੀਂ ਵੀਹ ਮੰਨ ਲਿਓ, ਸੱਤ ਮੰਨ ਲਿਓ, ਛੇ ਮੰਨ ਲਿਓ, ਤਸੱਲੀ ਕਰਕੇ ਲੈ ਕੇ ਜਾਇਓ। ਪਰ ਝੋਟੀ ਨਜ਼ਾਰੇਦਾਰ ਆ ਜਮਾ। ਵੀਰ ਕਹਿੰਦਾ ਵਪਾਰ ਦਾ ਕੰਮ ਆ ਮਾੜਾ ਹੈਗਾ, ਪਰ ਮੈਂ ਸ਼ਰਤ ਕਰਦਾ ਵਪਾਰ ਦੇ ਕੰਮ 'ਚ ਇਹੋ ਜਿਹਾ ਭਾਅ ਨਹੀਂ ਮਿਲਦਾ। ਵੀਰ ਨੇ ਬਾਨਵੇਂ ਕਹਿੰਦਾ, ਜਿਹਤੋਂ ਲੈ ਕੇ ਆਇਆ ਉਹਨਾਂ ਦਾ ਜੱਗੀ ਮੰਗਿਆ ਉਹ ਸਵਾ ਲੱਖ,
ਬਾਈ ਇੱਕ ਪੱਚੀ ਮੰਗਦੇ ਸੀਗੇ, ਮੱਥਾ ਮਾਰ ਕੇ ਲਿਆਂਦੀ ਆ।
ਆਪਾਂ ਮੱਥਾ ਮਾਰ ਲਿਆ ਪੂਰਾ।
ਬਾਈ ਆਪਣਾ ਹੋਰ ਉਸੂਲ ਆ ਯਾਰ, ਆਪਣਾ ਨਾ ਕੋਈ ਵੀ ਵੀਰ ਤਾਂ ਹੀ ਆਪਾਂ ਵੀਡੀਓ 'ਚ ਪਹਿਲਾਂ ਹੀ ਬੋਲ ਦਿੰਦੇ ਆ, ਅਗਲਾ ਕਹਿੰਦਾ ਪਤਾ ਨਹੀਂ ਕੋਈ ਹੰਕਾਰ ਮਾਣ ਦੀ ਗੱਲ ਆ, ਆਪਾਂ ਤਾਂ ਹੀ ਕਹਿੰਦੇ ਹੁੰਦੇ ਆ ਵੀ ਯਾਰ
ਜਿਹਨੂੰ ਇੱਕ ਦਸ ਕਰ ਦਿੰਦਾ, ਇੱਕ ਦਸ ਕਰ ਦੋ ਵੀ ਚੱਲਣਾ ਸੀ।
ਉਹ ਵੀ ਚੱਲ ਆਪਾਂ ਵੇਚਣੀਆਂ ਨੇ ਕਰਮ ਵਾਲੀਆਂ, ਆਪਾਂ ਨੂੰ ਪੰਜ ਛੇ ਨੇ ਦੋ ਦੋ ਹਜ਼ਾਰ ਬਣਿਆ, ਬਾਰਾਂ ਹਜ਼ਾਰ ਬਣ ਗਿਆ, ਕੱਲ੍ਹ ਨੂੰ ਹੋਰ ਲਿਆਵਾਂਗੇ।
ਜੈ ਗੱਲ ਕਿਹੜਾ ਕੁੰਭ ਦਾ ਮੇਲਾ ਹਨਾ। ਸੋ ਜਿਵੇਂ ਕਹਿੰਦੇ ਜਿਹੜਾ ਨਸ਼ੇ ਤੇ ਲੱਗ ਜੇ ਉਹਨੇ ਔਖੇ ਸੌਖਾ ਨਸ਼ਾ ਲੱਭ ਲੈਣਾ, ਜਿਹੜਾ ਵਪਾਰ 'ਚ ਲੱਗ ਜੇ ਉਹਨੇ ਔਖੇ ਸੌਖੇ ਪਸ਼ੂ ਜਮਾ।
ਉਹਨੇ ਜਾਨਵਰ ਲੱਭ ਹੀ ਲੈਣੇ ਹੁੰਦੇ ਆ। ਬਾਕੀ ਜਿੰਨੇ ਜਾਨਵਰ ਨੇ ਸਾਰੇ ਕੁਆਲਿਟੀ ਵਾਲੇ ਨੇ, ਆਪਦੇ ਭਾਅ ਦੇ ਹਿਸਾਬ ਨਾਲ ਸਾਰੇ ਟੌਪ ਨੇ।
ਠੀਕ ਹੈ।
ਮੈਂ ਮੂਹਰੇ ਕਰਦੇ ਬੱਚਾ ਤੂੰ ਮੂਹਰੇ ਕਰਦੇ ਸਾਰੇ।
ਇਹ ਇੱਕ ਇੱਕ ਦਿਨ ਦੀ ਸੂਈ ਵੀ ਆ
ਇਹ ਬਾਈ ਜੀ ਸਵੇਰੇ ਸੂਈ ਆ ਚਾਰ ਵਜੇ।
ਜੇਰ ਜੁਰ।
ਹਾਂ ਜੇਰ ਜੱਪੇ ਦੀ ਓਕੇ ਆ ਵੀਰੇ, ਜਮਾ ਜੇਰ ਅੰਦਰ ਪਈ ਆ, ਆਪਾਂ ਪਸ਼ੂ ਨਾ ਬਾਹਰ ਕੱਢ ਲਏ, ਅੰਦਰ ਥੋੜਾ ਜਿਹਾ ਜਗ੍ਹਾ ਆਪਣੇ ਕੋਲ ਤੰਗ ਜੀ ਸੀ, ਪਸ਼ੂ ਜ਼ਿਆਦੇ ਸੀਗੇ, ਜੇਰ ਜੱਪੇ ਦੀ ਸਾਫ ਆ ਗਈ
ਠੀਕ ਹੈ ਠੀਕ ਹੈ। ਤੇ ਕਿੰਨਾ ਕੁ ਦੁੱਧ ਪਾ ਦੂਗੀ ਇਹ?
ਵੀਰੇ। ਜਿਹੜਾ ਮਾਲਕ ਨੇ ਦੁੱਧ ਦੱਸਿਆ ਉਹ ਦੱਸਿਆ ਸਤਾਰਾਂ ਕਿਲੋ, ਹਾਂ ਪੰਦਰਾਂ ਕਿਲੋ ਮੰਨ ਲੈ ਯਾਰ, ਜਿਹੜਾ ਵੀਰ ਆ ਜੇ ਅੱਜ ਦੇ ਹਿਸਾਬ ਦੇ ਲਾ ਲਾ ਵੀ ਜਿਹੜੀ ਗਰਮੀ ਗੁਰਮੀ ਆ।
ਸੋਲਾਂ ਕੁ ਮੰਨ ਕੇ ਲੈ ਜੇ, ਫਿਰ ਰੇਟ ਵੀ ਤਾਂ ਵੱਧ ਜਿਆਦਾ ਕਰੇਗਾ।
ਹਾਂ ਵੀਰੇ ਵੇਚਣੀਆਂ ਨੇ ਆਪਾਂ ਨੇ ਤਾਂ ਰੇਟ ਵਾਈ ਹੁੰਦੇ ਆ ਵੀ ਟਾਟਾ ਬਾਟਾ ਹੀ ਹੁੰਦੇ ਆ, ਜਿਹੜਾ ਪੈਸੇ ਖਾਤੇ 'ਚ ਗਾਂ ਗੱਡੀ 'ਚ ਬਸ।
ਜੈਸ ਗੱਲਾਂ ਹੀ ਦੋ ਆ। ਕਿੰਨੇ ਪੈਸੇ ਜੇਬ 'ਚ ਪਾ ਲਾਂਗੇ ਇਹਦੇ?
ਪਚਵੰਜਾ ਹਜ਼ਾਰ ਦੀ ਵਹਿੜ ਦੇ ਦਿਆਂਗੇ।
ਪਚਵੰਜਾ ਹਜ਼ਾਰ ਦੀ।
ਥਣ ਘੱਟ ਵੱਧ ਹੋਵੇ, ਸ਼ਰਲਾ ਭੂਰ ਹੋਵੇ, ਕੋਈ ਲੱਤ ਛੜ ਮਾਰਦੀ ਹੋਵੇ, ਫੁੱਲ ਗਰੰਟੀ ਆ
ਦੂਜੀ ਕੋਈ ਗਾਰੰਟੀ ਨਹੀਂ, ਦੁੱਧ ਪੰਜ ਦੇਵੇ ਜਾਂ ਚਾਰ ਦੇ।
ਬਾਈ ਯਾਰ। ਦੁੱਧ ਹੁੰਦਾ ਕੇਰ ਦਾ, ਜਾ ਕੇ ਜੇ ਮੇਰੇ ਵਾਂਗੂ ਐ ਧੁੱਪੇ ਬੰਨੀ ਰੱਖੀ ਤਾਂ ਕਿਲੋ ਨਹੀਂ ਦਿੰਦੀ
ਜਾਇਜ਼ ਗੱਲ ਆ ਹਨਾ, ਨਹੀਂ ਦਿੰਦੀ। ਧਾਰਾ ਧੂਰਾ ਕਿਵੇਂ ਆ?
ਐਨ।
ਠੀਕ ਹੈ।
ਆਹ ਦੇਖ ਲੈ, ਇੱਕ ਤਾਂ ਅਗਲਾ ਕਹਿੰਦਾ ਬਾਈ ਵੀ ਪਤਾ ਨਹੀਂ ਉਹੀ ਕਹੀ ਜਾਂਦਾ ਤੜਕੇ ਸੂਈ ਆ, ਪੀਲੀ ਬੋਲੀ ਆ ਜਮਾ ਲੈ।
ਸੋ ਜਮਾ ਯਾਰ ਜਾਇਜ਼ ਕਿਆ ਬਾਤਾਂ, ਗਰਮੀ ਵਾਲਾ ਤੋਹਫਾ ਹੀ ਆ ਹਨਾ।
ਮੈਂ ਕਿਹਾ ਚਬਾਈ ਚਬੂਈ ਦਾ ਯਾਰ ਤੂੰ ਐ ਮੰਨ ਲਾ ਮੱਛੀ ਮੋਟਰ ਹੀ ਆ। ਲੈ
ਦੁੱਧ ਹੱਥ ਤੇ ਪਾਈ ਮਾੜਾ ਜਿਹਾ,
ਆ ਲੈ ਆ ਦਿਖਾ ਦੇ ਵੀਰੇ ਜਮਾਨ ਹਜੇ।
ਬਸ ਠੀਕ ਆ। ਤੇ
ਬਾਕੀ ਊਂ ਵੀ ਬੈਠਦੇ ਤੇ ਇੱਕ ਤਰੀਕ ਨੂੰ ਦਿਨ ਪੂਰੇ ਸੀਗੇ, ਥੋੜਾ ਜਿਹਾ ਛਲਕ ਛੁਲਕ ਕੇ ਗੱਡੀ 'ਚ ਚੜ ਜਾਂਦੀਆਂ ਕੁਛ, ਉੱਥੋਂ ਥਣ ਚਿੱਪ ਕੇ ਲਿਆਉਂਦੇ ਆ, ਮਾੜਾ ਮੋਟਾ ਦਰੇਵਾ ਕਰਕੇ ਸੂ ਪੈਂਦੀਆਂ।
ਇੱਕ ਦਿਨ ਕੱਚੀ ਸੁੱਕੇ। ਠੀਕ ਹੈ।
ਦੇਖ ਲੈ ਦਿਖਾ ਦੇ ਜਮਾ ਹਜੇ।
ਪਚਵੰਜਾ ਚੋਂ ਮਾਨਤਾਨ ਕਰ ਦਾਂਗੇ,
ਹਾਂ ਵੀਰੇ ਮਾਨਤਾਨ ਕਰ ਦਿਆਂਗੇ, ਚਾਹੇ ਕੋਈ ਵੀ ਵੀਰ ਦੋ ਹਜ਼ਾਰ ਰੁਪਈਆ ਛਡਵਾ ਲਵੇ, ਚਾਹੇ ਪੰਜਾਹ ਕਿਲੋਮੀਟਰ ਦੀ ਪਹੁੰਚ ਕਰਾ ਲਵੇ।
ਗੱਲਾਂ ਹੀ ਦੋ ਆ। ਤੋਰ ਦੀ ਮੜਿਆ ਬਾਹਰ ਨੂੰ ਵਗੈਰਾ ਦੇਖੋ, ਸੋਹਣਾ ਚੰਗਾ ਹਨਾ,
ਬਾਈ ਥਣ ਲੇਵਾ ਵੀ ਦਿਖਾ ਦੇ, ਐ ਨਹੀਂ ਵੀ ਤਾਂ ਹੁਣ ਐ ਦੀਆਂ ਬਹਿਣਾ ਆਪਾਂ ਮੰਗਣ ਨੂੰ ਤਾਂ ਚਾਹੇ ਇਹਦਾ ਪੈਂਟ ਵੀ ਮੰਗ ਲੈਂਦੇ ਵੀਰੇ,
ਚੱਲ ਜਾਂਦਾ। ਪਰ ਆਪਾਂ ਤਾਂ ਮੰਨ ਕੇ ਚੱਲ ਵੀ ਸਿਰਫ ਦਿਹਾੜੀ ਬਣੇ, ਆਪਣੇ ਤਾਂ ਆਉਂਦਿਆਂ ਸੋਹਣੇ ਲੱਗਦੇ ਤੇ ਜਾਂਦਿਆਂ ਵੱਧ ਸੋਹਣੇ ਲੱਗਦੇ ਆ।
ਬਸ ਜਾਂਦੀਆਂ ਸੋਹਣੀਆਂ ਲੱਗਦੀਆਂ ਕਰਮਾਂ ਵਾਲੀਆਂ।
ਸੋ ਪਚਵੰਜਾ ਹਜ਼ਾਰ ਦੇ ਵਿੱਚ ਤਾਜੀ ਵੈੜ ਸੂਈ ਵੇ, ਜੇਰ ਧਾਰ ਰੋਕਿਆ। ਅੱਗੇ ਬਾਈ ਜੀ ਤਿੰਨ ਨੰਬਰ ਜਰਸੀ ਦੇਖੀ ਜਾਂਦੇ ਆ।
ਹਾਂ ਬਾਈ ਜੀ ਪਹਿਲਣ ਵੱਛੀ ਆ, ਮਗਰ ਵੀ ਵੱਛੀ ਆ, ਮਾਲਕ ਨੇ ਮੈਨੂੰ ਪਹਿਲਣ ਕਹਿ ਕੇ ਦਿੱਤੀ ਆ, ਅਗਲਾ ਦੂਜੇ ਮੰਨ ਲਏ ਤੀਜੇ ਮੰਨ ਲਏ।
ਠੀਕ ਹੈ ਠੀਕ ਹੈ
ਮਾੜਾ
ਇਹ ਜੀ ਇਹ
ਬਾਈ ਜੀ ਇਹਨੂੰ ਸੂਈ ਨੂੰ ਇੱਕ ਹਫ਼ਤਾ ਹੋ ਗਿਆ ਵੱਛੀ।
ਠੀਕ ਹੈ। ਮਗਰ ਆ ਗਈ ਇਹਦੇ ਬੱਚੀ।
ਠੀਕ ਹੈ, ਕਾਫੀ ਕਲਰ ਚ ਆ ਗਈ ਹੈ ਨਾ।
ਹਾਂ, ਕਾਫੀ ਕਲਰ ਦੀ ਬੱਚੀ ਆ, ਆਪਾਂ ਇਹ ਨਹੀਂ ਕਹਿੰਦੇ ਪਰਸੋਂ ਸੂਈ ਆ, ਚੌਥੇ ਸੂਈ ਆ।
ਠੀਕ ਹੈ
ਇਸ ਟਾਈਮ ਦੁੱਧ ਦੇ ਥੱਲੇ ਤੇਰਾਂ ਲੀਟਰ ਜਮਾ ਤਿਆਰ ਆ ਬਾਈ, ਦੁੱਧ ਪੰਦਰਾਂ ਕਿਲੋ ਦੇ ਦੂਗੀ। ਥੋੜੀ ਸੇਵਾ ਨਹੀਂ ਸੀ ਬੰਦੇ ਕੋਲ, ਆਪ ਵੀਰ ਬਾਹਰ ਬੂਰ ਰਹਿੰਦਾ ਹੈਗਾ, ਉਹ ਗੱਡੀ ਗੁੱਡੀ ਚਲਾਉਂਦਾ ਸੀ, ਬੁੜੀਆਂ ਤੋਂ ਸਾਂਭ ਨਹੀਂ ਹੋਈ ਉਹਦੀ।
ਠੀਕ ਹੈ, ਆਪਾਂ ਸੂਈ ਵੀ ਲੈ ਕੇ ਆਏ ਹਾਂ।
ਆਪਣੇ ਕੋਲ ਤਾਂ ਰਾਤ ਹੀ ਜਿੰਨਾ ਮਾਲ ਹੈਗਾ ਵੀਰੇ, ਇਹ ਆਪਣੇ ਕੋਲੇ ਕੱਲ ਦਾ ਹੀ ਆਇਆ ਹੋਇਆ।
ਠੀਕ ਹੈ ਠੀਕ ਹੈ
ਚੌਥੇ ਆਪਾਂ ਵੀਡੀਓ ਪਾਈ ਸੀ, ਉਹ ਮਾਲ ਸਾਰਾ ਸੇਲ ਹੋ ਗਿਆ ਸੀ।
ਠੀਕ ਹੈ। ਰੇਟ ਇਹਦਾ ਕੀ ਰੱਖਿਆ ਆਪਾਂ?
ਬਾ ਇਹ ਬਾਹਠ ਹਜ਼ਾਰ ਦੀ ਵੈੜ ਦੇ ਦਾਂਗੇ ਵੀਰੇ।
ਠੀਕ ਹੈ, ਚੋਣ ਚ ਬਾ ਇੱਕ ਨੰਬਰ ਆ,
ਮੈਂ ਕਿਹਾ ਸੋਨਾ ਬਾਈ ਹਰ ਇੱਕ ਚੀਜ਼ ਕਿਤੇ ਪਾ, ਮੈਂ ਕਿਹਾ ਬਾਈ ਕੋਈ ਵਾਸਤਾ ਹੀ ਨਹੀਂ ਭੋਰਾ ਵੀ।
ਤੇਰਾ ਪਾਉਣ ਦੀ ਲੋੜ ਹੀ ਨਹੀਂ ਕੋਈ ਹਨਾ।
ਲੈ
ਮੈਂ ਕਿਹਾ ਥੋੜਾ ਜਿਹਾ ਧਾਰਾ ਮਾਰਦੀ ਇਹਦੇ। ਸੋ ਦੇਖੋ ਚੋਣ,
ਚਵਾਈ ਚਵਾਈ ਤਾਂ ਮੱਛੀ ਮੋਟਰ ਹੀ ਆ ਕਰਮਾਂ ਵਾਲੀ। ਲੈ
ਠੀਕ ਹੈ, ਚੋਣ ਚ ਬਾਅਦ ਜਮਾ ਇੱਕ ਨੰਬਰ ਆ ਹਨਾ।
ਐਨ ਸੋਹਣਾ ਹੀ ਆ ਬਾਈ, ਠੰਡੀ ਠੰਡੀ ਬਰਫ ਵਰਗੀ ਜਮਾ, ਕੋਈ ਲੱਤ ਨਾ ਛੱਡ, ਜਿਵੇਂ ਮਰਜੀ ਕੋਈ ਭੈਣ ਚੋਲੇ ਘਰੇ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ।
ਰੇਟ ਇਹਦਾ ਕੀ ਦੱਸਿਆ? ਬਾਹਠ।
ਬਾਹਠ ਹਜ਼ਾਰ ਰੁਪਇਆ ਵੀਰੇ
ਹੁਣ ਇਸ ਵਾਰ ਤੇਰਾਂ ਕਿਲੋ ਦੁੱਧ ਨੈਟ ਜਮਾ ਚੋਣ ਵਾਲਾ।
ਐਨ ਜਮਾ ਤਿਆਰ ਆ ਬਾਈ। ਹੁਣ ਜੇ ਇਹਦੀ ਆਪਾਂ ਬਾਜ਼ਾਰ ਛੱਡ ਕੇ ਵੀਡੀਓ ਬਣਾਉਣੀ ਹੁੰਦੀ ਤਾਂ ਇਹ ਵੀਹ ਕਿਲੋ ਦਾ ਵੀ ਹਵਾਨਾ ਇਹਦਾ ਹਮ ਹੀ ਭਰਦਾ।
ਠੀਕ ਹੈ ਠੀਕ ਹੈ, ਹੁਣ ਆਪਾਂ ਬੱਚਾ ਲਾ ਕੇ ਬਸਮਾਈ ਆ ਹਨਾ।
ਆਪਾਂ ਸਿਰਫ ਬੱਚਾ ਲਾ ਕੇ ਪਸ਼ਮਾਈ ਆ ਆਪਣੀ, ਤੜਕੇ ਪੰਜ ਵਜੇ ਦੀ ਖਾਲੀ ਕਰੀ ਹੋਈ ਆ।
ਠੀਕ ਹੈ ਠੀਕ ਹੈ, ਤੇ ਰੇਟ ਬਾਹਠ ਹਜ਼ਾਰ ਹਨਾ।
ਹਾਂ,
ਅੱਗੇ ਆ ਜਾਓ ਚਾਰ ਨੰਬਰ ਤੇ ਸਿੰਘਾਂ ਵਾਲੀ ਤੇ ਜੀ।
ਇਹ ਬਾਈ ਵਹਿੜ ਆਪਣੇ ਕੋਲੇ ਗੱਭਣ ਆਈ ਸੀਗੀ ਵੀਰੇ, ਆਪਣੇ ਕੋਲੇ ਸੂਈ ਆ, ਗੱਭਣ ਦੀ ਵੀਡੀਓ ਆ, ਸਭ ਕੁਝ ਆਪਣੇ ਕੋਲੇ।
ਠੀਕ ਹੈ ਠੀਕ ਹੈ,
ਇਹਨੂੰ ਸੂਈ ਨੂੰ ਹੋ ਗਏ ਬਾਰਾਂ ਤੇਰਾਂ ਦਿਨ।
ਦੁੱਧ ਕਿੰਨਾ ਹੈਗਾ?
ਦੁੱਧ ਇਹਦੇ ਥੱਲੇ ਹੋਊਗਾ ਵੀਰੇ ਹੁਣ ਦਸ ਕਿਲੋ, ਪਰ ਇਹਦੇ 'ਚ ਇੱਕ ਛੋਟਾ ਜਿਹਾ ਨੁਕਸ ਹੈਗਾ, ਉਹ ਆਪਾਂ ਦੱਸ ਕੇ ਦੇਵਾਂਗੇ।
ਠੀਕ ਹੈ ਠੀਕ ਹੈ।
ਇਹਦੇ ਤਿੰਨ ਥਣਾਂ ਦੀ ਇਹ, ਹਾਂ ਬਾਈ ਤਿੰਨ ਥਣਾਂ ਦੀ ਬਿਲਕੁਲ ਓਕੇ।
ਕਿਹੜੇ ਥਾਂ 'ਚ ਫਲਟ ਆ? ਕਿ ਥਾਂ 'ਚ?
ਆਪਾਂ ਗੱਭਣ ਲਈ ਸੀ ਉਦੋਂ ਚੀਪਾ ਚੂਪਾ ਸਹੀ ਆਉਂਦਾ ਸੀ, ਕੋਈ ਦਿੱਕਤ ਵਾਲੀ ਗੱਲ ਨਹੀਂ ਸੀ।
ਠੀਕ ਹੈ, ਕਿਹੜੇ ਥਾਂ 'ਚ ਫਲਟ ਆ?
ਤੇ ਇਹਦੇ ਮੂਹਰਲਾ ਥਣਾ ਜਿਹੜਾ ਪਰਲਾ ਆ, ਹਾਂ ਇਹ ਥਣ ਦਾ ਪਸ਼ਮਾ ਘੱਟ ਹੈਗਾ ਥੋੜਾ ਜਿਹਾ।
ਕਵੈਣੀ ਵਾਲਾ ਮੂਹਰਲਾ ਉਹ ਧਾਰ ਆਉਂਦੀ ਆ।
ਹਾਂ ਦੁੱਧ ਆਉਂਦਾ ਹੈਗਾ, ਦੇਖੋ ਦੁੱਧ ਚਾਰੇ ਥਣਾਂ ਚੋਂ ਆਉਂਦਾ ਹੈਗਾ, ਪਰ ਉਹ ਥਣ ਦਾ ਥੋੜਾ ਜਿਹਾ ਪਸ਼ਮਾ ਘੱਟ ਹੈਗਾ।
ਠੀਕ ਹੈ ਠੀਕ ਹੈ, ਬਾਕੀ ਥਾਣਾ ਦਾ ਬਸ ਮਾ ਓਕੇ ਆ।
ਹਾਂ
ਠੀਕ ਹੈ, ਬਾਕੀ ਥਾਣ ਜਮਾ ਤਿੰਨ ਜਮਾ ਓਕੇ ਆ।
ਐ ਕੋਈ ਵੀ ਵੀਰਾ ਯਾਰ ਤਿਲ ਮੰਨ ਕੇ ਲੈ ਲਵੇ, ਹੈ ਥਣ ਚਾਰੇ ਨੇ।
ਠੀਕ ਹੈ ਠੀਕ ਹੈ, ਪਰ ਆਪਾਂ ਰੇਟ ਤੇ ਵਾਲੀ ਕਰਾਂਗੇ।
ਹਾਂ ਤਿਲ ਵਾਲੇ ਤਿਲ ਵਾਲੇ ਵੀਰੇ ਆਪਾਂ ਵੇਚਣੀ ਆ ਕਰਮ ਵਾਲੀ, ਆਪਾਂ ਕਿਹੜਾ ਰੱਖਣੀ ਆ ਇਹ।
ਰੇਟ ਕੀ ਰੱਖਿਆ ਇਹਦਾ?
ਚਾਹੇ ਵੀਰੇ ਕੋਈ ਆਪਾਂ ਤੋਂ ਪਹੁੰਚ ਕਰਾ ਲਵੇ, ਚਾਹੇ ਦੋ ਹਜ਼ਾਰ ਰੁਪਇਆ ਛਡਾ ਲਵੇ, ਇਹਦਾ ਮੁੱਲ ਤੀਹ ਹਜ਼ਾਰ ਰੁਪਇਆ, ਸਤਾਈ ਹਜ਼ਾਰ ਰੁਪਇਆ ਦਾ ਆਪਾਂ ਲੈ ਲਾਂਗੇ ਬਸ।
ਠੀਕ ਹੈ, ਦੁੱਧ ਦਾ ਸੱਤ ਅੱਠ ਹੈਗਾ ਜਮਾ।
ਹਾਂ ਬਈ ਖੁੱਲਾ ਹੋਊਗਾ, ਦਸ ਹੋਵੇ, ਨੌ ਹੋਵੇ, ਅੱਠ ਹੋਵੇ।
ਠੀਕ ਹੈ, ਅੱਠ ਹੋਵੇ। ਧੋਰ ਦੀ ਬਾਹਰ ਨੂੰ ਘਾਟ ਦੇਖੋ, ਸੋਹਣੀ ਬੱਚੀ ਆ, ਜਿੰਦ ਜਾਨ ਵਾਲੀ।
ਬਾਕੀ ਬਾਈ ਹੋਰ ਆ ਗੱਲ, ਦੂਜਾ ਸੂਆ ਵੈੜ ਸੂਈ ਆ, ਹੈ ਸਾਫ ਸੁਥਰੀ, ਆਪਣੇ ਕੋਲੇ ਗੱਭਣ ਦੀ ਹਰ ਇੱਕ ਚੀਜ਼ ਦੀ ਇਹਦੀ ਵੀਡੀਓ ਆ।
ਠੀਕ ਹੈ ਜੀ, ਵੀ ਤਾਜੀ ਸੂਈ ਵੀ ਆ।
ਹਾਂ ਸੂਈ ਵੀ ਤਾਜੀ ਹੈ, ਕੋਈ ਵੀ ਵੀਰਾਂ ਨਾ ਮੰਨੇ ਪਤਾ ਨਹੀਂ ਮੁੱਲ ਜਾਂ ਘੱਟ ਕਰਤਾ ਵੀ ਗਾਂ ਦਾ ਸੱਤਰ ਦਾ ਮਾਲ ਲੱਗਦੀ ਆ।
ਠੀਕ ਹੈ
ਮੇਰੀ ਵੀ ਲਈ ਹੋਈ ਆ ਇਹ ਛਪੰਜਾ ਹਜ਼ਾਰ ਦੀ।
ਠੀਕ ਹੈ ਠੀਕ ਹੈ, ਵੀ ਹੁਣ ਚੱਲ।
ਹਾਂ ਹਾਂ ਆਪਾਂ ਤਿਲ ਕਰਕੇ ਦੇਵਾਂਗੇ ਵੀਰੇ ਹੁਣ ਇਹ।
ਠੀਕ ਹੈ ਠੀਕ ਹੈ ਠੀਕ ਹੈ। ਸੋ ਵਪਾਰ 'ਚ ਵੀਰ ਕਹਿੰਦੇ ਨਫਾ ਲੈ ਕੇ ਘਾਟੇ ਵੀ ਪੈਂਦੇ ਆ, ਚੋਰ ਨੂੰ ਖਾਂਦੇ ਨਾ ਦੇਖੋ, ਕਹਿੰਦੇ ਚੋਰ ਦੇ ਪੈਂਦੇ ਵੀ ਦੇਖੋ।
ਬਾਈ ਹੋ ਜਾਂਦਾ ਸਾਰਾ ਕੁਝ ਯਾਰ, ਇਹਦੇ ਚ ਕੀ ਪਤਾ ਲੱਗਦਾ ਕਰਮ ਵਾਲੀ। ਹੁਣ ਚੀਪਾ ਸਹੀ ਆਉਂਦਾ ਸੀ ਉਦੋਂ, ਉਦੋਂ ਆਪਾਂ ਦੋ ਦੋ ਬੂੰਦਾਂ ਖਿੱਚਦੇ ਆ ਇਹਨਾਂ ਦਾ ਭਾਗਾਂ ਵਾਲੀਆਂ ਦੀਆਂ ਹਨਾ।
ਠੀਕ ਹੈ, ਆਪਾਂ ਪਾਸ ਕਰਨ। ਠੀਕ ਹੈ, ਅੱਗੇ ਆ ਗਈ ਪੰਜ ਨੰਬਰ ਹਨਾ।
ਦੂਜਾ ਸੂਆ ਵੀਰੇ, ਬਾਈ ਕਿਲੋ ਦੁੱਧ ਪਲੂਣ ਦਾ ਦਿੱਤਾ ਹੋਇਆ।
ਕਿਹ ਦਿਨ ਕੱਢਦੀ ਆ?
ਇਹਦੇ ਵੀਰੇ ਪੱਚੀ ਦਿਨ ਪਏ ਆ ਹਜੇ ਪੂਰੇ,
ਠੀਕ ਹੈ, ਪੱਚੀ।
ਪਰ ਦੁੱਧ ਜਿਹੜਾ ਵੀ ਵੀਰ ਲਊਗਾ ਇਹਨੂੰ ਪੱਚੀ ਕਿਲੋ ਹੀ ਮੰਨ ਕੇ ਲਿਓ।
ਠੀਕ ਹੈ, ਲਗਭਗ ਮਹੀਨੇ ਦੀ ਕੱਚੀ ਆ।
ਇੱਕ ਮਹੀਨੇ ਦੀ ਕੱਚੀ ਆ, ਪਰ ਸੀਮਨ ਦੀ ਜਿਹੜੇ ਸੀਮਨ ਦੀ ਆਪ ਆ ਜਿਹੜਾ ਤੇ ਲੱਗਿਆ ਵਾ, ਫੁੱਲ ਡਿਟੇਲ ਆਪਣੇ ਕੋਲੇ ਦੀ।
ਤੋਰ ਦੀ ਬਾਹਰ ਨੂੰ। ਇਹਦਾ ਰੇਟ ਕਰਨਾ ਆਪਾਂ ਕਿ ਨਹੀਂ?
ਰੇਟ ਕਰ ਦਿੰਨੇ ਆ ਵੀਰੇ, ਕੋਈ ਗੱਲ ਨਹੀਂ, ਜਿਹੜਾ ਵੀ ਵੀਰ ਆਊਗਾ। ਅੱਜ ਦੀ ਕੱਚੀ ਵਾਲਾ ਰੇਟ ਆ, ਕੱਲ ਨੂੰ ਤਿਆਰ ਹੋਈ ਦਾ ਅਗਲਾ ਵੀਡੀਓ ਦਿਖਾਉਣ ਲੱਗ ਜੇ ਕਿ ਵੀ ਇੰਨੇ ਮੰਗੇ ਸੀ ਹਨਾ।
ਠੀਕ ਹੈ,
ਇਹ ਜਿਹੜਾ ਇਹਦਾ ਅੱਜ ਦਾ ਰੇਟ ਆ ਵੀਰੇ, ਉਹ ਪਚਾਸੀ ਹਜ਼ਾਰ ਰੁਪਈਆ।
ਅੱਜ ਦਾ ਰੇਟ।
ਹਾਂ, ਇੱਕ ਮਹੀਨੇ ਨੂੰ ਤਿਆਰ ਹੋਈ ਇਹ, ਐ ਨਹੀਂ ਪਤਾ ਵੀ ਇੱਕ ਵੀਹ ਦੀ ਵਿਕੇ, ਇੱਕ ਤੀਹ ਦੀ ਵਿਕੇ, ਉਹ ਟਾਈਮ ਦੀ ਗੱਲ ਆ, ਜਿਹੋ ਜੀ ਤਿਆਰ ਹੋਊਗੀ ਕਰਮਾਂ ਵਾਲੀ।
ਚਲੋ ਟਾਈਮ ਦੀ ਗੱਲ ਆ। ਠੀਕ ਹੈ, ਬੱਚੀ ਜਾਤ ਪਾਤ ਦੇ ਵਿੱਚ ਹਨਾ।
ਮੈਂ ਕਿਹਾ ਫੁੱਲ ਬਰੀਡ ਆ ਬਈ, ਮੱਥੇ 'ਚ ਟੋਆ ਟੋਆ ਹਰ ਇੱਕ ਚੀਜ਼, ਐ ਨਹੀਂ ਕਿਸੇ ਪਾਸੇ ਵੀ ਹੱਥ ਧਰਾ ਨਹੀਂ ਹੈਗੀ ਭੋਰਾ ਵੀ।
ਠੀਕ ਹੈ,
ਬਾਕੀ ਥੱਲੋਂ ਦਿਖਾ ਦੇ, ਐ ਨਹੀਂ ਵੀ ਉਹੀ ਲਿਓਟੀ ਜੀ ਲਈ ਫਿਰਦੀ ਆ, ਲੈ ਫਾਰਮ ਚੋਂ ਆਈ ਆ, ਫੁੱਲ ਡਿਟੇਲ ਆਪਣੇ ਕੋਲੇ ਦੀ ਸਾਰੀ।
ਕੱਚੀ ਕੱਚੀ ਹੈ ਗੱਲੀ ਹਨਾ। ਠੀਕ ਹੈ, ਅੱਗੇ ਆ ਗਈ ਨਾਲ ਬੱਚੀ।
ਹਾਂ, ਅੱਗੇ ਵੀਰੇ ਐਚ ਐਫ ਦੀ ਕ੍ਰਾਸ ਆ, ਜਿਹੜੇ ਵੀਰ ਕਹਿੰਦੇ ਆ ਵੀ ਗਰਮੀ ਨਾ ਮੰਨੇ, ਉਹ ਚੀਜ਼ ਹੈਗੀ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਕਿੰਨੀ ਕੁ ਐਵਰੇਜ ਹੈ ਦੁੱਧ ਵਾਲੀ?
ਦੁੱਧ ਵੀਰੇ ਇਹਦਾ ਵੀ ਚੌਵੀ ਕਿਲੋ ਪਾਇਆ ਹੋਇਆ, ਦੁੱਧ ਸਤਾਈ ਅਠਾਈ ਕਿਲੋ ਪਾ ਦੂਗੀ ਖੁੱਲਾ ਹੀ।
ਕਿੰਨੇ ਦਿਨ ਕੱਢਦੀ ਹੈ ਹਜੇ?
ਇਹ ਦੋਨੇ ਇੱਕੋ ਜਿਹੇ ਦੇ ਨਹੀਂ ਰਹਿੰਦੇ ਆ ਬਈ ਇਹਨਾਂ ਦੇ।
ਠੀਕ ਹੈ, ਮਹੀਨੇ ਦੇ ਅੰਦਰ ਅੰਦਰ।
ਹਾਂ, ਪੱਚੀ ਪੱਚੀ
ਇਹਦਾ ਆਪਾਂ ਇਹਦਾ ਆਪਾਂ ਰੇਟ ਕੀ ਰੱਖਿਆ ਹੈਗਾ?
ਇੰਨੇ ਦੇ ਵੀ ਇਹ ਦੇ ਦਾਂਗੇ ਵੀਰੇ
ਆ ਬਿਆਸੀ ਹਜ਼ਾਰ, ਪਚਾਸੀ ਦੀ।
ਪਚਾਸੀ ਪਚਾਸੀ ਹਜ਼ਾਰ ਦੇ।
ਕੱਦ ਕਾਠ ਵਗੈਰਾ ਦੇਖੋ ਬੈੜ ਦਾ, ਸੋਹਣਾ ਸਾਫ ਸੁਥਰਾ।
ਬਾਕੀ ਯਾਰ ਬਾਈ ਬਣਾਵਟ ਬਨੂਵਟ ਬਾਹਲੀ ਚੰਗੀ ਆ, ਗੋਲਾ ਗੂਲਾ ਬੱਚੀ ਦਾ ਆ, ਲੈਗ ਸਕੋਰ ਦੀ ਬਹੁਤ ਕਾਮਯਾਬ ਵਹਿੜ ਹੈਗੀ, ਫਾਰਮ ਟਾਈਪ ਦੀ ਬੱਚੀ ਆ।
ਠੀਕ ਹੈ, ਠੀਕ ਹੈ, ਪੂਰੇ ਨਜ਼ਾਰੇਦਾਰ ਵਾਲੀ।
ਨਹੀਂ ਅਗਲਾ ਕਹਿੰਦਾ ਕ੍ਰੋਸ ਆ, ਗਰਮ ਨਾ ਨਿਕਲ ਜੇ।
ਠੰਡੀ ਦੇ ਹੱਕ ਪਰੇ ਕਰ ਖੜਦੀ ਹੈ ਜਮਾਂ।
ਮੈਂ ਕਿਹਾ ਯਾਰ ਐ ਨਹੀਂ ਵੀ ਕਿਸੇ ਪਾਸੇ ਵੀ ਹੱਥ ਧਰਾ ਨਹੀਂ ਹੈਗੀ।
ਠੀਕ ਹੈ, ਠੀਕ ਹੈ,
ਹੁਣ ਮੰਗਣ ਨੂੰ ਤਾਂ ਇਹੋ ਜਿਹੀਆਂ ਵਹਿੜਾਂ ਦਾ ਇੱਕ ਵੀਹ ਵੀਹ ਵੀ ਮੁੱਲ ਪਾਇਆ ਹੋਇਆ, ਪਰ ਜਿਹੜਾ ਵੀਰ ਜਾ ਕੇ ਵੀਹ ਦਿਨ ਸਾਂਭ ਲੂਗਾ, ਉਹ ਵੀਹ ਹਜ਼ਾਰ ਹੀ ਕਮਾ ਲੂਗਾ ਇਹਦੇ ਚੋਂ।
ਠੀਕ ਹੈ, ਠੀਕ ਹੈ। ਵੀਹ ਦਿਨ ਹਜ਼ਾਰ ਰੁਪਏ ਦਿਨ ਦਾ ਵਧੂਗੀ।
ਹਾਂ।
ਸੋ ਨਗ ਆਪਾਂ ਕਾਫੀ ਦਿਖਾਤੇ। ਸ਼ਹਿਰ ਬਰਨਾਲਾ, ਜੱਗੀ ਡੈਰੀ ਫਾਰਮ। ਕੋਈ ਵੀ ਨਗ ਤੁਹਾਡੇ ਪਸੰਦ ਹੋਵੇ, ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ।